ਹਾਂਜੀ ਦਰਸ਼ਕੋ, ਪਹੁੰਚਿਆ ਜੀ ਅੱਜ ਮੈਂ ਪਹੁੰਚਿਆ ਸ਼ਹਿਰ ਲੁਧਿਆਣੇ ਘੰਟਾ ਘਰ ਦੇ ਨਜ਼ਦੀਕ ਪੁਲ ਦੇ ਹੇਠਾਂ, ਜਿੱਥੇ ਕਿ ਹਰ ਇੱਕ ਕਿਸਮ ਦਾ Compressor ਇੱਥੇ ਨੰਦਨੀ ਵਾਲਿਆਂ ਦੇ ਮਿਲ ਜੇਗਾ ਤੁਹਾਨੂੰ। ਜੇਕਰ ਕਿਸੇ ਨੇ Compressor ਖਰੀਦਣਾ ਹੋਵੇ ਛੋਟੇ ਤੋਂ ਲੈ ਕੇ, ਜਿਵੇਂ ਕਿ ਇਹ Compressor ਆ ਸਕੂਟਰ, ਮੋਟਰਸਾਈਕਲ, ਕਾਰਾਂ ਦੇ ਵਿੱਚ ਹਵਾ ਭਰਨ ਦੇ ਲਈ, ਸਕੂਟਰ, ਮੋਟਰਸਾਈਕਲ, ਕਾਰਾਂ ਦੇ ਵਿੱਚ ਹਵਾ ਭਰਨ ਲਈ ਇਹ ਛੋਟਾ Compressor ਆ ਅਤੇ ਇਸ ਦਾ ਪ੍ਰਾਈਜ਼ ਹੈਗਾ ਜੀ 9500 ਰੁਪਈਆ, 9500 ਰੁਪਈਆ ਇਸ ਦਾ ਪ੍ਰਾਈਜ਼ ਆ। ਅਤੇ ਫਿਰ ਇਸ ਤੋਂ ਆਪਾਂ ਇੰਨਾ ਅੱਗੇ ਇਹ ਵੱਡੇ Compressor ਆ ਜਾਂਦੇ ਨੇ। ਇਹ ਹੈਗੇ ਨੇ ਵੱਡੇ Compressor, ਤੁਸੀਂ ਵੇਖ ਸਕਦੇ ਹੋ, ਜਿਵੇਂ ਕਿ ਇਹ 300 ਨੰਬਰ ਆ ਇਹ। ਅਤੇ ਹਾਂਜੀ ਵੀਰ ਜੀ, ਮਾੜਾ ਜਿਹਾ ਦੱਸੋ ਇਸ ਬਾਰੇ ਨਾ, ਸ਼ੌਪ ਵਾਲੇ ਨੇ ਬਾਈ ਇੱਥੇ ਆਇਓ, ਮਾੜਾ ਜਿਹਾ ਦੱਸੋ ਜੀ ਇਸ ਬਾਰੇ, ਨੌਲੇਜ ਦਿਓ ਥੋੜ੍ਹੀ ਜਿਹੀ। ਆਪਾਂ ਇਸ Compressor ਬਾਰੇ ਥੋੜ੍ਹੀ ਨੌਲੇਜ ਲੈਣੀ ਆ। ਹਾਂਜੀ, ਆਹ ਦੱਸੋ ਮਾੜਾ ਜਿਹਾ।
ਹਾਂਜੀ, ਬੋਲੋ ਜੀ।
ਹਾਂ, ਇਸ ਬਾਰੇ ਜਾਣਕਾਰੀ ਦਿਓ, ਇਹ ਕਿਵੇਂ ਦਾ ਹੀ ਆ Compressor ਇਹ?
ਇਹ Compressor ਜਿੱਦਾਂ ਕਿ ਮੰਨ ਕੇ ਚਲੋ ਆਪਣਾ ਟਰੱਕਾਂ 'ਚ ਹਵਾ ਭਰਨ ਲਈ ਜਾਂ ਟਰਾਲੀਆਂ 'ਚ, ਗੱਡੀਆਂ 'ਚ, ਕਾਰਾਂ 'ਚ ਜਾਂ ਨਟ ਖੋਲ੍ਹਣ ਵਾਲੀ ਗੰਨਾਂ 'ਚ, ਇਹ ਚੀਜ਼ਾਂ ਲਈ ਕੰਮ ਆਉਂਦਾ ਹੈਗਾ।
ਹਾਂਜੀ
ਹੋਰ
ਹਾਂਜੀ, ਟਰੱਕਾਂ, ਗੱਡੀਆਂ, ਕਾਰਾਂ ਦੇ ਵਿੱਚ ਹਵਾ ਭਰਨ ਦੇ ਲਈ, ਵੱਡੇ ਜਿਵੇਂ ਕਿ ਟਰੈਕਟਰ ਹੋ ਗਏ, ਵੱਡੇ ਟਾਇਰਾਂ ਦੇ ਵਿੱਚ ਹਵਾ ਭਰਨ ਲਈ ਇਹ Compressor ਆ। ਇਹ ਜਾਣੀ ਕਿ ਹਾਈ ਸਪੀਡ ਹੈ ਨਾ ਜੀ ਇਹ?
ਇਹ ਹਾਈ ਸਪੀਡ NCC ਦਾ।
ਹਾਂਜੀ, ਇਹ ਹਾਈ ਸਪੀਡ ਆ ਅਤੇ ਦੂਸਰਾ ਦੇਖ ਸਕਦੇ ਹੋ ਇਹ ਉਹ ਸਲੋ ਸਪੀਡ ਆ ਨਾ ਜੀ।
ਹਾਂਜੀ।
ਅਤੇ ਜੇਕਰ ਉਹ ਅੱਧਾ ਘੰਟਾ ਲਏਗਾ ਹਵਾ ਭਰਨ ਦੇ ਲਈ, ਤਾਂ ਇਹ 15 ਮਿੰਟ ਦੇ ਵਿੱਚ, 15 ਮਿੰਟ 'ਚ ਹਵਾ ਭਰ ਦੇਵੇਗਾ। ਅਤੇ ਇਸ ਦਾ ਪ੍ਰਾਈਜ਼ ਕੀ ਦੱਸਿਆ ਤੁਸੀਂ?
ਇਹ 32,500 ਦਾ ਪੈਣਾ ਗਾ ਪੂਰਾ ਕੰਪਲੀਟ ਸੈੱਟ।
ਅੱਛਾ ਜੀ, ਉਹ ਦੂਸਰਾ
ਉਹ ਪੈਣਾ ਤੁਹਾਨੂੰ 23,500 ਦਾ।
ਉਹ 23,500 ਦਾ ਅਤੇ ਇਹ 32,000 ਦਾ, ਕਿਉਂਕਿ ਇਹ ਹਾਈ ਸਪੀਡ ਆ। ਅਤੇ ਇਸ ਦੀ ਜਿਹੜੀ ਰੇਟ ਵੀ ਨਾ ਤੁਸੀਂ ਵੱਧ ਦੇਖਿਓ, ਕਿਉਂਕਿ ਜਿਹੜੀ ਇਸ ਦੀ ਚਾਦਰ ਆ ਮਜ਼ਬੂਤ ਬਣਿਆ ਹੋਇਆ ਇਹ। ਬਾਕੀ ਤੁਸੀਂ ਵੇਖ ਸਕਦੇ ਹੋ ਮਜ਼ਬੂਤ ਆ ਇਹ। ਕਿੰਨੇ ਗੇਜ ਦਾ ਜੀ ਇਹ?
4M ਦੀ ਚਾਦਰ ਲੱਗੀ ਹੋਈ ਆ, ਉਹਨੂੰ 8 ਗੇਜ ਦੀ ਚਾਦਰ ਲੱਗੀ ਹੋਈ ਹੈ ਜੀ।
ਅੱਛਾ ਜੀ, ਅੱਛਾ ਜੀ, ਇਹ ਹੈ ਵੀ ਹੈ ਜਾਣੀ ਕਿ
ਇਹ ਤਾਂ ਇਹ ਹੈ ਵੀ ਪੂਰਾ ਪ੍ਰੋਪਰ ਪੂਰੀ ਟੈਂਕੀ ਓਵਰ।
ਇਹ ਕਿੰਨੇ ਕਿੰਨੇ ਪਾਵਰ ਦੀ ਮੋਟਰ ਹੈ ਇਸ ਦੇ, ਕਿੰਨੇ HP?
ਇਹਦੇ 2.5 HP ਦੀ ਮੋਟਰ ਲੱਗੀ ਹੋਈ ਆ, ਉਹਨੂੰ 2 ਐਚ।
ਕਿੰਨੇ ਫੇਸ ਆ ਜੀ ਇਹ, ਕਿੰਨੇ ਫੇਸ ਆ?
ਇਹ ਮੰਨ ਕੇ ਸਿੰਗਲ ਫੇਸ ਹੈ।
ਅੱਛਾ ਜੀ, ਸਿੰਗਲ ਫੇਸ ਮੋਟਰ ਹੈ ਜੀ।
ਹਾਂਜੀ।
ਠੀਕ ਆ ਜੀ। ਜਿਹੜੀ ਇਹ 300 ਨੰਬਰ ਹੈ ਜੀ ਇਹ?
ਹਾਂਜੀ।
ਇਹ 300 ਨੰਬਰ ਹੈ। ਜਿਹੜਾ 500 ਨੰਬਰ ਹੁੰਦਾ ਉਹ ਕਿਹੜਾ ਤੁਹਾਡੇ ਕੋਲ ਇੱਥੇ ਹੈਗਾ?
500 ਦਾ ਤਾਂ ਭਾਜੀ ਆ ਦੇਖੋ ਵੱਡੇ ਪਏ ਆ।
ਹਾਂਜੀ, ਇਹ 500 number ਹੈ ਜੀ।
5 HP head ਹੈ ਜੀ, 2 HP।
ਅੱਛਾ, ਅੱਗੇ ਦਿਖਾ ਦਿਓ ਕੋਈ ਅੱਗੇ ਹੋਵੇ ਜਿਵੇਂ ਕਿ ਵੀਰ ਜੀ ਮਾੜਾ ਸਾਈਡ ਤੇ ਹੋ। ਹਾਂਜੀ, ਅੱਗੇ ਅੱਗੇ ਪਹੁੰਚਦੇ ਆਪਾਂ, ਜਿਵੇਂ ਕਿ ਵੱਡੇ ਤੋਂ ਵੱਡੇ Compressor ਪਏ ਨੇ ਬਾਬੂ ਜੀ ਉਹਨਾਂ ਕੋਲ ਇੱਥੇ ਇਸ ਜਗ੍ਹਾ 'ਤੇ ਨੰਦਨੀ ਵਾਲਿਆਂ ਦੇ।
ਇਹ 10 HP ਜੀ।
ਅੱਛਾ ਜੀ, ਇਹ 10 HP ਆ।
ਹਾਂਜੀ।
ਇਹ ਡਬਲ ਪਿਸਟਨ ਹੈ ਜੀ।
ਇਹ ਡਬਲ ਪਿਸਟਨ ਹੋ ਗਿਆ, ਮੰਨ ਕੇ ਚਲੋ ਇਹਦੀ 5 ਮਿੰਟ ਦੀ ਕਪੈਸਿਟੀ ਹੈ ਹਵਾ ਭਰਨ ਦੀ।
ਅੱਛਾ ਜੀ, ਇਹ 5 ਮਿੰਟ ਦੇ ਵਿੱਚ ਕਿੰਨੇ ਪਾਉਂਡ ਹਵਾ ਭਰ ਦਿੰਦਾ ਜੀ ਇਹ?
ਇਹ ਮੰਨ ਕੇ ਚਲੋ 250 ਪਾਉਂਡ ਹਵਾ ਭਰੂਗਾ।
5 ਮਿੰਟ ਦੇ ਵਿੱਚ ਆ?
ਹਾਂਜੀ।
ਕਾਫੀ ਜ਼ਿਆਦਾ ਹੈ ਨਾ ਜੀ, ਪ੍ਰੈਸ਼ਰ ਵੀ ਬਹੁਤ ਹੋਵੇਗਾ ਇਸ ਦਾ। ਤੇ ਕਿੰਨੇ ਪਾਵਰ ਦੀ HP ਦੀ ਮੋਟਰ ਇਸ ਦੇ?
ਇਹਦੇ 'ਚ 7.5 ਦੀ ਮੋਟਰ ਲੱਗਣੀ ਹੈ ਜੀ।
ਅੱਛਾ, 7.5 ਪਾਵਰ ਦੀ ਮੋਟਰ। ਕਿੰਨੇ ਫੇਸ ਹੋ ਗਿਆ ਫਿਰ ਇਹ?
ਇਹ ਮੰਨ ਕੇ ਚਲੋ 3 ਫੇਸ ਹੋ ਗਿਆ ਜੀ।
3 ਫੇਸ, 7.5 ਪਾਵਰ ਦੀ ਮੋਟਰ ਇਸ ਤੇ ਹੈ ਨਾ ਜੀ?
ਹਾਂਜੀ।
ਇਹ 500 ਨੰਬਰ ਹੈ ਜੀ ਇਸ ਦਾ, ਕੰਪਰੈਸਰ ਨੰਬਰ 500 ਹੈ ਨਾ ਜੀ, ਟੈਂਕੀ ਨੰਬਰ।
ਹੋਰ ਵੱਡਾ ਚਾਹੀਦਾ, ਹੋਰ ਵੱਡਾ ਵੀ ਹੈ ਜੀ ਆਪਣੇ ਕੋਲ।
ਅੱਛਾ ਜੀ, ਉਹ ਕਿੰਨੇ? ਉਹ ਸਭ ਤੋਂ ਵੱਡਾ ਹੀ ਦੇਖੋ, ਸਾਰਿਆਂ ਦਾ ਗੁਰੂ ਹੈ ਇਹ। ਇਹ ਕਹਿ ਸਕਦਾ ਵੀ ਸਾਰਿਆਂ ਦਾ ਗੁਰੂ ਆ ਜੀ।
ਇਹ 1000 ਲੀਟਰ ਹੋ ਗਿਆ ਜੀ।
ਅੱਛਾ ਜੀ, ਇਹ 1000 ਲੀਟਰ ਟੈਂਕ ਹੈ ਜੀ ਇਸ ਦਾ, ਹਵਾ ਦੀ ਕਪੈਸਿਟੀ।
ਹਾਂਜੀ।
ਇਹ ਕਿੰਨੇ ਸਿਲੰਡਰ ਜੀ ਇਹ ਸਰ?
ਇਹ ਤਿੰਨ ਸਿਲੰਡਰ ਆ, 10 HP।
ਅੱਛਾ ਜੀ।
ਇਹਦੇ 10 ਦੀ ਮੋਟਰ ਲੱਗਣੀ ਹੈ ਘੱਟੋ ਘੱਟ।
ਅੱਛਾ ਜੀ, ਇਹ 10 ਪਾਵਰ ਦੀ, ਇਸ ਨੂੰ ਜਿਹੜੀ 10 HP ਦੀ ਮੋਟਰ ਚਲਾਵੇਗੀ। ਇਹ ਫੇਸ ਹੋਵੇਗਾ ਕਿੰਨੇ? ਤਿੰਨ ਫੇਸ ਹੈ ਜੀ?
ਹਾਂਜੀ, 3 ਫੇਸ ਹੀ ਚੱਲੂਗਾ ਜੀ।
ਅੱਛਾ ਜੀ, ਇਹ ਵੀ 3 ਫੇਸ ਹੋਵੇਗਾ, 10 ਪਾਵਰ ਦੀ ਮੋਟਰ ਚੱਲੇਗੀ ਘੱਟ ਤੋਂ ਘੱਟ ਇਸ ਉੱਪਰ। ਕਾਫੀ ਵੱਡਾ ਜੀ ਹੈ ਨਾ ਕੰਪਰੈਸਰ ਇਹ। ਤੇ ਇਹਨਾਂ ਦਾ ਹੈਗਾ ਤੁਹਾਡਾ ਹੋਲਸੇਲ ਦਾ ਕੰਮ ਹੈ ਜੀ?
ਹਾਂਜੀ, ਹੋਲਸੇਲ ਦਾ ਜੀ।
ਅੱਛਾ ਜੀ, ਇਹਨਾਂ ਕੋਲ ਛੋਟੇ ਤੋਂ ਛੋਟਾ ਲੈ ਕੇ ਵੱਡੇ ਤੋਂ ਵੱਡਾ ਤੁਸੀਂ ਕੰਪਰੈਸਰ ਲੈ ਸਕਦੇ ਹੋ ਨੰਦਨੀ ਵਾਲਿਆਂ ਦੇ। ਇਹ ਜਿਹੜੀ ਸ਼ੋਪ ਆ ਨਾ, ਇਹ ਲੁਧਿਆਣੇ, ਹਾਂਜੀ, ਲੁਧਿਆਣੇ ਘੰਟਾ ਘਰ ਦੇ ਨਜ਼ਦੀਕ ਆ, ਘੰਟਾ ਚੌਂਕ ਕਹਿ ਸਕਦੇ ਹਾਂ ਇਸ ਜਗ੍ਹਾ ਨੂੰ ਨਾ, ਲੋਕੇਸ਼ਨ ਹੈ ਜਿਹੜੀ ਕਿ ਇਹ ਘੰਟਾ ਘਰ ਦੇ ਨਜ਼ਦੀਕ।
ਛੋਟੇ ਤੋਂ ਛੋਟਾ 7000 ਤੋਂ ਚਾਲੂ ਹੋ ਜਾਣਾ ਜੀ। Data Ram and Sons.
ਹਾਂਜੀ ਹਾਂ, ਦਾਤਾ ਹਾਂਜੀ,
Data Ram and Sons ਜੀ। ਜਗਰਾਉਂ ਬ੍ਰਿਜ, ਲੁਧਿਆਣਾ।
ਓਕੇ ਜੀ। ਐ ਬਾਈ ਉਹਨਾਂ ਨੇ ਆਪਣਾ ਐਡਰੈਸ ਦੱਸਤਾ, ਜੇ ਕਿਸੇ ਨੇ ਖਰੀਦਣੇ ਹੋਣਾ ਤਾਂ ਤੁਸੀਂ ਇਸ ਜਗ੍ਹਾ 'ਤੇ ਲੋਕੇਸ਼ਨ 'ਤੇ ਆ ਜਿਓ। ਮਾੜਾ ਜਿਹਾ ਆਪਣਾ ਕਾਰਡ ਦਿਖਾਇਓ ਲਿਆ ਕੇ। ਹਾਂਜੀ, ਆਪਾਂ ਤੁਹਾਨੂੰ ਕਾਰਡ ਦਿਖਾ ਦਿੰਦੇ ਹਾਂ ਇੱਥੇ, Data Ram and Sons Nandini store. ਅਤੇ ਕਾਫੀ ਵੱਡੇ ਇਹਨਾਂ ਕੋਲ ਪਾਈਪਾਂ ਦਾ ਵੀ ਕੰਮ ਆ, ਪਲਾਸਟਿਕ ਦੇ ਪਾਈਪ, ਜਿਵੇਂ ਕਿ ਇਹ ਕੰਪਰੈਸਰਾਂ ਦਾ ਕੰਮ ਜੀ। ਮੋਬਾਇਲ ਨੰਬਰ ਇਹਨਾਂ ਦਾ ਲਿਖਿਆ ਹੋਇਆ ਨਾਲ ਦੀ ਨਾਲ, 9876490770, ਇਹ 9463660340। ਅਤੇ ਠੀਕ ਆ ਜੀ, ਜੇਕਰ ਮੌਕਾ ਦਿਓ ਜ਼ਰੂਰ ਇਹਨਾਂ ਨੂੰ, ਇਹਨਾਂ ਕੋਲ ਆਉਣ ਦਾ। ਅਤੇ ਬਾਕੀ ਸਮੇਂ ਦੇ ਨਾਲ ਜਦੋਂ ਤੁਸੀਂ ਡੀਲ ਕਰੋਗੇ ਇਹਨਾਂ ਦੇ ਨਾਲ, ਰੇਟ ਹੋ ਜਾਣਗੇ ਨਾ ਜੀ?
ਜੀ, ਹਾਂਜੀ।
ਰੇਟ ਵੀ ਬਣ ਜਾਏਗਾ ਕੋਈ ਵੀ ਚੀਜ਼ ਦਾ।
ਬਿਲਕੁਲ ਰੇਟ ਜਾਇਜ਼ ਲਗਾਵਾਂਗੇ।
ਹਾਂਜੀ ਹਾਂ, ਠੀਕ ਆ ਜੀ, ਓਕੇ, thank you sir.
Okay ਜੀ।
ਜੇਕਰ ਸਾਡੀਆਂ ਤੁਹਾਨੂੰ ਵੀਡੀਓ ਦਰਸ਼ਕੋ ਵਧੀਆ ਲੱਗਦੀਆਂ ਤਾਂ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਜੀ।